patiala ਕਰਨਲ ਮਾਮਲੇ ਦੇ ਵਿੱਚ ਆਇਆ ਨਵਾਂ ਮੋੜ। ਪਰਿਵਾਰ ਨੇ ਕਿਹਾ ਕਿ ਅਗਰ ਹੁਣ ਪੁਲਿਸ ਇਨਸਾਫ ਨਹੀਂ ਦੇਵੇਗੀ ਤਾਂ ਅਸੀਂ ਖੁਦ ਲਵਾਂਗੇ ਇਨਸਾਫ। ਪਰਿਵਾਰ ਨੇ ਕਰ ਦਿੱਤਾ ਵੱਡਾ ਐਲਾਨ। ਪਰਿਵਾਰ ਦੀ ਮੰਗ ਕਿ ਡਿਸਮਿਸ ਕੀਤਾ ਜਾਵੇ ਇਹਨਾਂ ਪੁਲਿਸ ਵਾਲਿਆਂ ਨੂੰ। ਇਸ ਸਮੇਂ ਦੀ ਵੱਡੀ ਖਬਰ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ Khabri dakia. ਇੱਕ ਮਾਮਲਾ ਕਈ ਦਿਨਾਂ ਤੋਂ ਚਰਚਾ ਦੇ ਵਿੱਚ ਹੈ। ਕਰਨਲ ਅਤੇ ਉਸ ਦੇ ਮੁੰਡੇ ਨਾਲ ਪਟਿਆਲੇ ਦੇ ਵਿੱਚ ਜਿਹੜਾ ਝਗੜਾ ਹੋਇਆ ਹੈ ਪੁਲਿਸ ਵਾਲਿਆਂ ਦਾ, ਉਹ ਹੁਣ ਰੁਕਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਹੁਣ ਇਹ ਮਾਮਲਾ ਰਾਜਨੀਤਿਕ ਵੀ ਬਣਦਾ ਜਾ ਰਿਹਾ ਹੈ। ਚਾਹੇ ਐਸਐਸਪੀ ਨਾਨਕ ਸਿੰਘ ਨੇ ਪੁਲਿਸ ਵਾਲਿਆਂ ਨੂੰ ਸਸਪੈਂਡ ਕਰ ਦਿੱਤਾ ਹੈ, ਪਰ ਫੇਰ ਵੀ ਪਰਿਵਾਰ ਇਸ ਤੋਂ ਖੁਸ਼ ਨਹੀਂ ਹੈ। ਪਰਿਵਾਰ ਵਾਲਿਆਂ ਦਾ ਕਹਿਣਾ ਕਿ ਥੋੜੇ ਦਿਨਾਂ ਤੱਕ ਇਹ ਫੇਰ ਡਿਊਟੀ ਦੇ ਉੱਪਰ ਆ ਜਾਣਗੇ, ਇਸ ਦਾ ਕੀ ਫਾਇਦਾ ਹੋਇਆ, ਅਸੀਂ ਤਾਂ ਇਹਨਾਂ ਨੂੰ ਡਿਸਮਿਸ ਕਰਾਉਣਾ ਹੈ। ਕਹਿਣ ਤੋਂ ਭਾਵ ਕਿ ਨੌਕਰੀ ਤੋਂ ਹਟਵਾ ਕੇ ਘਰ ਬਿਠਾਉਣਾ ਹੈ, ਵਰਦੀ ਉਤਰਵਾਉਣੀ ਹੈ ਇਹਨਾਂ ਦੀ। ਪਰਿਵਾਰ ਦਾ ਦਾਅਵਾ ਹੈ ਕਿ ਕਰਨਲ ਹੁੰਦਾ ਹੈ ਜਿਹੜਾ, ਉਸ ਦਾ ਰੁਤਬਾ ਵੀ ਐਸਐਸਪੀ ਸਾਹਿਬ ਦੇ ਬਰੋਬਰ ਹੁੰਦਾ ਹੈ, ਫਿਰ ਸਾਡੀ ਸੁਣਵਾਈ ਕਿਉਂ ਨਹੀਂ ਹੋ ਰਹੀ? ਐਡੇ ਵੱਡੇ ਅਫਸਰ ਨੂੰ ਇਹਨਾਂ ਪੁਲਿਸ ਵਾਲਿਆਂ ਨੇ ਹੱਥ ਕਿਵੇਂ ਪਾਇਆ? ਪਰਿਵਾਰ ਦਾ ਇੱਥੋਂ ਤੱਕ ਵੀ ਕਹਿਣਾ ਕਿ ਬਹੁਤ ਬੁਰੀ ਤਰ੍ਹਾਂ ਕੁੱਟਿਆ ਗਿਆ ਕਰਨਲ ਅਤੇ ਉਸ ਦੇ ਮੁੰਡੇ ਨੂੰ। ਹੁਣ ਇਸ ਮਾਮਲੇ ਦੀ ਅਗਰ ਆਪਾਂ ਗੱਲ ਕਰੀਏ, ਪੂਰੇ ਦੇਸ਼ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਹੁਣ ਇਹ ਮਾਮਲਾ ਜਿਹੜੇ ਪੇਜ ਨੇ ਆਰਮੀ ਦੇ ਹੋਣ ਜਾਂ ਫਿਰ ਆਰਮੀ ਅਫਸਰ ਹੋਣ, ਚਾਹੇ ਰਿਟਾਇਰ ਹੋਣ ਜਾਂ ਮੌਜੂਦਾ ਹੋਣ, ਉਹ ਵੀ ਗੁੱਸੇ 'ਚ ਨੇ ਕਿ ਐਡੇ ਵੱਡੇ ਅਫਸਰ ਨੂੰ ਇਹਨਾਂ ਪੁਲਿਸ ਵਾਲਿਆਂ ਨੇ ਹੱਥ ਕਿਵੇਂ ਪਾ ਲਿਆ। ਅਤੇ ਕਰਨਲ ਸਾਹਿਬ ਦੇ ਜਿਹੜੇ ਘਰ ਵਾਲੀ ਹੈ, ਉਹ ਵੀ ਹੁਣ ਇਸ ਮਾਮਲੇ ਨੂੰ ਉੱਪਰ ਤੱਕ ਲੈ ਕੇ ਜਾਣ ਦੀ ਗੱਲ ਕਰਦੇ ਨੇ। ਇੱਕ ਵੱਡਾ ਐਲਾਨ ਕਰ ਦਿੱਤਾ ਹੈ, ਬਾਈ ਤਰੀਕ ਬਾਈ ਮਾਰਚ ਤੋਂ ਡੀਸੀ ਦਫ਼ਤਰ ਸੰਗਰੂਰ ਦੇ ਅੱਗੇ ਧਰਨਾ ਲਗਾਵੇਗਾ ਪਰਿਵਾਰ, ਅਗਰ ਇਹਨਾਂ ਦੀਆਂ ਮੰਗਾਂ ਪੂਰੀਆਂ ਨਾ ਹੋਈਆਂ। ਇਹਨਾਂ ਦਾ ਕਹਿਣਾ ਕਿ ਜਦੋਂ ਅਸੀਂ ਆਪਣੇ ਪਰਿਵਾਰ ਦੇ ਨਾਲ ਪੂਰੀ ਘਟਨਾ ਦੀ ਵੀਡੀਓ ਦੇਖਦੇ ਹਾਂ, ਸਾਡਾ ਖੂਨ ਖੌਲ ਉੱਠਦਾ ਕਿ ਆਖਰ ਇਹਨਾਂ ਦੀ ਹਿੰਮਤ ਕਿਵੇਂ ਹੋਊਗੀ ਸਾਡੇ ਕਰਨਲ ਸਾਹਿਬ ਨੂੰ ਹੱਥ ਪਾਉਣ ਦੀ। ਤਾਂ ਮਿੱਤਰੋ, ਇਸ ਮਾਮਲੇ ਦੇ ਵਿੱਚ ਨਵੇਂ ਮੋੜ ਆਉਂਦੇ ਜਾ ਰਹੇ ਨੇ। ਪਰਿਵਾਰ ਇੱਕੋ ਗੱਲ ਤੇ ਅੜਿਆ ਹੋਇਆ ਕਿ ਡਿਸਮਿਸ ਕਰੋ ਇਹਨਾਂ ਪੁਲਿਸ ਵਾਲਿਆਂ ਨੂੰ ਅਤੇ ਬਾਏ ਨੇਮ ਐਫ ਆਈ ਆਰ ਕਰੋ। ਐਫ ਆਈ ਆਰ ਤਾਂ ਪੁਲਿਸ ਨੇ ਕਰੀ ਹੈ, ਪਰ by name F I R ਨਹੀਂ ਕਰੀ। ਪੁਲਿਸ ਵਾਲਿਆਂ ਦੇ ਨਾਮ ਨੇ ਜਿਹੜੇ ਇਸ ਦੇ ਵਿੱਚ ਲਿਖੇ ਨਹੀਂ ਗਏ। ਹੁਣ ਅਗਰ ਕੋਈ ਹੋਰ ਅਨਪੜ੍ਹ ਬੰਦਾ ਹੁੰਦਾ, ਉਹ ਤਾਂ ਸ਼ਾਇਦ ਉਲਝ ਜਾਂਦਾ ਕਿ ਚਲੋ ਐਫ ਆਈ ਆਰ ਤਾਂ ਹੋ ਗਈ, ਠੀਕ ਹੈ, ਪਰ ਇਹ ਪੜ੍ਹਿਆ ਲਿਖਿਆ ਪਰਿਵਾਰ ਹੈ, ਇਹਨਾਂ ਨੂੰ ਪਤਾ ਹੈ ਕਿ ਐਫ ਆਈ ਆਰ ਕਿਸ ਤਰੀਕੇ ਨਾਲ ਹੋਣੀ ਚਾਹੀਦੀ ਹੈ ਅਤੇ ਅੱਗੇ ਜਾ ਕੇ ਕਿਹੜੀ ਐਫ ਆਈ ਆਰ ਫਾਇਦਾ ਦੇਊਗੀ। ਚਾਹੇ ਉਸ ਦਿਨ ਘਟਨਾ ਕੋਈ ਵੀ ਹੋਈ ਹੋਵੇ, ਪਰ ਹੁਣ ਇਹ ਜਿਹੜੇ ਪੁਲਿਸ ਵਾਲੇ ਨੇ, ਚਾਹੇ ਇਹਨਾਂ ਨੂੰ ਅਵਾਰਡ ਵੀ ਮਿਲ ਚੁੱਕਿਆ ਬਹਾਦਰੀ ਕਰਕੇ, ਪਰ ਹੁਣ ਇਹ ਫਸਦੇ ਹੋਏ ਦਿਖਾਈ ਦੇ ਰਹੇ ਨੇ, ਫਸਦੇ ਹੋਏ ਵੀ ਕਸੂਤੇ, ਕਿਉਂਕਿ ਪਰਿਵਾਰ ਅੜਿਆ ਹੋਇਆ ਕਿ ਅਸੀਂ ਇਹਨਾਂ ਨੂੰ ਮਾਫ ਨਹੀਂ ਕਰਨਾ। ਮੀਡੀਆ ਦੇ ਵਿੱਚ ਵੀ ਚਰਚਾ ਬਣੀ ਹੋਈ ਹੈ ਇਸ ਮਾਮਲੇ ਦੀ। ਤਾਂ ਮਿੱਤਰੋ, ਤੁਸੀਂ ਕੀ ਸੋਚਦੇ ਹੋ? ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਓ।